ਦੀ ਧਰਤੀ ਤੋਂ ਆਏ ਹਾਂ ਤੇ ਉੱਚ ਕੋਟੀ ਦੇ ਮਹਾਂਪੁਰਖ ਬ੍ਰਹਮ ਗਿਆਨੀਆਂ ਦੇ ਦਰਸ਼ਨ ਦੀਦਾਰ ਹੁੰਦੇ ਰਹਿੰਦੇ ਹਨ। ਤੇ ਜਿਹੜੇ ਬੰਦਗੀ ਵਿੱਚ ਜੁੜੇ ਤੇ ਜੇ ਕਿਤੇ ਬਹੁਤਾ ਆ ਜਾਵੇ ਤੇ ਤਾਂ ਵੀ ਸੁਰਤ ਬਿਰਤ ਇਕਾਗਰ ਹੈ, ਤੇ ਜੇ ਕਿਤੇ ਕੁਛ ਵੀ ਨਾ ਮਿਲੇ ਤੇ ਉਦੋਂ ਵੀ ਇਕਾਗਰਤਾ ਐ ਅਖੰਡ ਚੱਲ ਰਹੀ ਹੈ, ਨਾਮ ਸਿਮਰਨ ਤੋਂ ਪਰੇ ਨਹੀਂ ਹੁੰਦੇ। ਉਹਨਾਂ ਨੂੰ ਆਂਹਦੇ ਹਨ ਬ੍ਰਹਮ ਗਿਆਨੀ। ਉਹ ਹੈ ਸਾਧੂ। ਜਿਹੜਾ ਮਾਇਆ ਵਿੱਚ ਲਪਾਏ ਲਪਾਇਮਾਨ ਹੋਵੇ ਭਾਈ ਉਹਨੂੰ ਸਾਧੂ ਨਹੀਂ ਕਹਿ ਸਕਦੇ, ਉਹਨੂੰ ਬ੍ਰਹਮ ਗਿਆਨੀ ਨਹੀਂ ਕਹਿ ਸਕਦੇ। ਹਾਂ, ਉਹਨੂੰ ਇਹ ਕਹਿ ਸਕਦੇ ਹਾਂ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਉਹ ਅੰਤਕਾਲ ਆਂਹਦੇ ਵੀ ਅੰਤਕਾਲ ਕਾਤੀ ਕਟਿਓ ਬਾਸ ਨਰਕੋ ਮੋਹ ਲੀਨ। ਉਹ ਮਰਦਿਆਂ ਸਮਿਆਂ ਆਪ ਵੀ ਡੁੱਬੇਗਾ ਤੇ ਜਿਹੜੇ ਉਹਦੇ ਚੇਲੇ ਚਾਪਟੇ ਹੋਣਗੇ ਉਹਨਾਂ ਨੂੰ ਵੀ ਲੈ ਡੁੱਬੇਗਾ, ਕਿਉਂਕਿ ਉਹ ਕਪਟੀ ਹੈ। ਛੇਵੇਂ ਪਾਤਸ਼ਾਹ ਜੀ ਚਲੇ ਜਾ ਰਹੇ ਸਨ ਦੀਨ ਦੁਨੀਆ ਦੇ ਮਾਲਕ, ਤੇ ਆਂਹਦੇ ਇੱਕ ਅਜਗਰ ਸੱਪ ਆਇਆ ਬੜਾ ਤਕੜਾ। ਸਤਿਗੁਰੂ ਸਾਹਿਬ ਜੀ ਖਲੋ ਗਏ ਤੇ ਮਹਾਰਾਜ ਸਾਹਿਬ ਜੀ ਦੇ ਨਾਲ ਬਾਬਾ ਬਿਧੀ ਚੰਦ ਜੀ, ਭਾਈ ਲੰਗਾਹ ਪੁਰਾਣਾ ਪ੍ਰਾਗਾ ਜੀ, ਮਹਾਂਪੁਰਖ ਐਸੇ ਬ੍ਰਹਮ ਗਿਆਨੀ ਪਵਿੱਤਰ ਆਤਮਾ ਨਾਲ ਸਨ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਆਇਆ ਨਾ ਉਹ ਅਜਗਰ ਸੱਪ, ਤੇ ਸੇਵਕ ਵਧਣ ਲੱਗੇ, ਅੰਦਰ ਸਿੱਖ ਵਧਣ ਲੱਗੇ। ਮਹਾਰਾਜ ਕਹਿੰਦੇ ਖਲੋ ਜਾਓ। ਤੇ ਸੱਚੇ ਪਾਤਸ਼ਾਹ ਜੀ ਖੜੇ ਰਹੇ, ਘੋੜੇ ਤੇ ਹੀ ਬੈਠੇ ਰਹੇ ਮਹਾਰਾਜ ਸਾਹਿਬ। ਉਹ ਆਇਆ, ਆਣ ਕੇ ਸਤਿਗੁਰਾਂ ਜੀ ਦੀ ਚਰਨ ਛੋਹ ਪ੍ਰਾਪਤ ਕੀਤੀ, ਪੁੱਠਾ ਹੋਇਆ ਤੇ ਥੱਲੇ ਕਿਰਮ ਹੀ ਕਿਰਮ, ਕੀੜੇ ਕੀੜੇ ਉਹਦੇ ਅੰਦਰ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਇਹ ਕੀ ਖੇਡ ਵਰਤੀ ਮਹਾਰਾਜ, ਇਹ ਤੇ ਗਲਿਆ ਪਿਆ ਥੱਲਿਓਂ। ਮਹਾਰਾਜ ਕਹਿੰਦੇ ਪਖੰਡੀ ਸਾਧ ਬਣ ਗਿਆ ਸੀ, ਇਹ ਝੂਠਾ ਬਾਬਾ ਬਣ ਗਿਆ ਸੀ। ਤੇ ਇਹਦੇ ਨਾਲ ਜਿੰਨੇ ਜੁੜੇ ਇਹਦੇ ਚੇਲੇ, ਜਿੰਨੇ ਇਹਨੇ ਉਹਨਾਂ ਕੋਲ ਧੰਨ ਧਾਨ ਲਿਆ, ਜਿੰਨੀਆਂ ਉਹਨਾਂ ਕੋਲ ਸੇਵਾਵਾਂ ਲੈਂਦਾ ਰਿਹਾ, ਤੇ ਹੁਣ ਇਹਦਾ ਮਾਸ ਖਾ ਖਾ ਕੇ ਪੂਰਾ ਕਰ ਰਹੇ। ਇੱਥੋਂ ਤੱਕ ਜਾਂਦਾ ਬੰਦਾ ਬਾਅਦ ਵਿੱਚ। ਜਿਹੜਾ ਸਾਧੂ ਹੋਵੇਗਾ ਉਹ ਮਾਇਆ ਤੋਂ ਨਿਰਲੇਪ ਹੋਵੇਗਾ, ਉਹਨੇ ਕਦੀ ਮਾਇਆ ਦੀ ਗੱਲ ਨਹੀਂ ਕਰਨੀ, ਉਹਨੇ ਕਹਿਣਾ ਨਹੀਂ ਭਾਈ। ਉਹ ਨਦਰੋਂ ਨਦਰ ਨਿਹਾਲ ਹੋਵੇਗਾ, ਉਹਦਾ ਤਨ ਨਿਹਾਲ ਹੋਵੇਗਾ, ਉਹਦੇ ਲਾਗੇ ਜਾਵਾਂਗੇ ਉਹਦੇ ਕੋਲ ਸੁਗੰਧੀਆਂ ਆਉਣਗੀਆਂ, ਉਹਦਾ ਮਨ ਨਿਹਾਲ ਹੋਵੇਗਾ।